Snow Music Studio. Snow Music Studio. Snow Music Studio. Snow Music Studio. Snow Music Studio.
Block ਪ੍ਰਧਾਨ ਮਾਲਵਿੰਦਰ ਰਾਜੇਵਾਲ ਬਲਾਕ ਪ੍ਰਧਾਨ ਮਾਲਵਿੰਦਰ ਸਿੰਘ।
ਦੋ ਮਿੰਟ ਦੋ ਮਿੰਟ ਜੀ, ਦੋ ਮਿੰਟ ਲਾ ਦੀ।
ਤੇ ਸਾਡੇ ਸੀਵਰੇਜ ਦੀ ਸਮੱਸਿਆ ਅਸੀਂ ਬਹੁਤ ਵਾਰੀ ਨਗਰ ਕੌਂਸਲ ਨੂੰ ਵੀ ਕਿਹਾਗਾ ਤੇ ਆਪਣੇ ਪਰ ਜਿਹੜੇ ਪ੍ਰਧਾਨ ਨੇ ਸੁਖਜਿੰਦਰ ਕੌਰ, ਉਹਨਾਂ ਨੂੰ ਵੀ ਅਸੀਂ ਬਹੁਤ ਵਾਰੀ ਕਿਹਾ, ਇਹਦਾ ਕੋਈ ਹੱਲ ਨਹੀਂ ਹੋਇਆ ਹੈਗਾ। ਤੇ ਬਸ ਵਾਰੀ-ਵਾਰੀ ਰੋਜ਼ ਇਹੀ ਕਹੀ ਜਾਂਦੇ ਨੇ, ਬਸ ਅੱਜ ਕਰਾਉਣਾ ਹੈ, ਕੱਲ੍ਹ ਨੂੰ ਕਰਾਉਣਾ ਹੈ, ਪਰ ਹਜੇ ਤੱਕ ਕਿਸੇ ਤੋਂ ਕਰਾਇਆ ਨਹੀਂ ਗਿਆ ਹੈਗਾ। ਤੇ ਇਸ ਇਹਦੇ ਸੰਬੰਧ ਦੇ ਵਿੱਚ ਅੱਜ ਨਾਅਰੇਬਾਜ਼ੀ ਕੀਤੀ ਆ। ਜੇ ਇਹਦਾ ਆਉਣ ਵਾਲੇ ਦਿਨਾਂ 'ਚ ਨਾ ਕੀਤਾ ਗਿਆ ਨਾ ਕੁਛ, ਅਸੀਂ ਤਾਂ ਸੜਕ ਬੰਦ ਕਰਾਂਗੇ। ਪਹਿਲਾਂ ਮੰਗ ਪਹਿਲਾਂ ਵੀ ਅਸੀਂ ਸੜਕ ਬਣਾਉਣ ਵਿੱਚ ਸੜਕ ਬੰਦ ਕੀਤੀ ਸੀ ਤੇ ਹੁਣ ਵੀ ਅਸੀਂ ਸੜਕ ਬੰਦ ਕਰਾਂਗੇ।
ਇਸ ਤੋਂ ਪਹਿਲਾਂ ਵੀ ਤੁਸੀਂ ਪ੍ਰਧਾਨ ਜੀ ਕਿਸੇ ਨੂੰ ਅਹ, ਮਿਲ ਚੁੱਕੇ ਹੋ ਇਸ ਸੰਬੰਧੀ?
ਅਸੀਂ ਮਿਲਿਆ ਜੀ।
ਅੱਛਾ, ਕੀ ਕਿਹਾ ਗਿਆ ਤੁਹਾਨੂੰ?
ਅਸੀਂ ਸਾਨੂੰ ਤਾਂ ਬਸ ਲਾਰੇ ਨੇ ਵੀ ਅੱਜ ਅਸੀਂ ਦੋ ਦਿਨ 'ਚ ਸਾਡੀ ਮਸ਼ੀਨ ਆ ਰਹੀ ਆ, ਤਿੰਨ ਦਿਨ 'ਚ ਆ ਰਹੀ ਆ, ਇਸੇ ਹਫ਼ਤੇ 'ਚ ਹੋ ਜੂ, ਪਰ ਹਜੇ ਤੱਕ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਹੈ।
ਹੁਣ ਕੀ ਮੰਗ ਕਰਦੇ ਹੋ ਜੀ ਆਪਾਂ?
ਮੰਗ ਤਾਂ ਅਸੀਂ ਇਹੀ ਕਰਦੇ ਵੀ ਜਾਂ ਤਾਂ ਇਹਨਾਂ ਦਾ ਕੰਮ ਠੀਕ ਕੀਤਾ ਜਾਵੇ, ਨਹੀਂ ਫਿਰ ਅਸੀਂ ਤਾਂ ਇਹ ਰਸਤਾ ਬੰਦ ਕਰਾਂਗੇ, ਚੌਂਕ 'ਚ ਬੈਠਾਂਗੇ ਅਸੀਂ, ਜਦ ਉੱਠਾਂਗੇ ਜਦ ਸਾਡਾ ਇਹ ਹੱਲ ਹੋਊਗਾ, ਨਹੀਂ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਸਰਕਾਰ, ਸਾਡੇ ਮੌਜੂਦਾ ਐਮਐਲਏ ਮੰਤਰੀ ਵਿਕਾਸ ਪੁਰਸ਼ ਦੇ ਨਾਂ ਤੇ ਉਹਨਾਂ ਨੂੰ ਇਹ ਕਾਂਗਰਸੀ ਕਹਿੰਦੇ ਨੇ, ਵਿਕਾਸ ਜੋ ਨਗਰ ਦੇ ਨਗਰ ਭਵਾਨੀਗੜ੍ਹ ਤੇ ਸਰੇਆਮ ਦਿਖ ਰਿਹਾ ਹੈ। ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਪਾਣੀ ਦਾ ਪ੍ਰਬੰਧ, ਜਿਹੜਾ ਗੰਦਾ ਪਾਣੀ ਇੱਥੇ ਲੋਕਾਂ ਦੀਆਂ ਬਿਮਾਰੀਆਂ ਦਾ ਕਾਰਨ ਬਣਦਾ ਜਾ ਰਿਹਾ ਹੈ, ਲੇਕਿਨ ਇਹ ਬਾਰ-ਬਾਰ ਦੇ ਨਗਰ ਕੌਂਸਲ ਤੇ ਹੋਰ ਸੰਬੰਧਿਤ ਅਧਿਕਾਰੀਆਂ ਨੂੰ ਮਿਲਣ ਤੇ ਵੀ ਇਹਦਾ ਕੋਈ ਪ੍ਰਬੰਧ ਨਹੀਂ ਹੋਇਆ। ਇਸ ਕਰਕੇ ਸਮੁੱਚੇ ਵਾਰਡ ਵਾਸੀਆਂ ਵੱਲੋਂ, ਮੁਹੱਲਾ ਨਿਵਾਸੀਆਂ ਵੱਲੋਂ ਇੱਥੇ ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ।
ਨਹੀਂ, ਕੋਈ ਸੁਣਵਾਈ ਨਹੀਂ ਹੋਈ ਜੀ?
ਨਹੀਂ, ਕੋਈ ਸੁਣਵਾਈ ਨਹੀਂ ਹੋਈ। ਨਹੀਂ, ਇੱਧਰਲੇ ਮਸੀਲੇ ਵਿੱਚ ਜਾਂਦੇ ਨੇ, ਕਹਿੰਦਾ ਮੇਰਾ ਵਾਰਡ ਨਹੀਂ ਪੈਂਦਾ, ਇੱਧਰਲੇ ਵੀ ਜਾਂਦੇ ਨੇ, ਮੇਰਾ ਵਾਰਡ ਨਹੀਂ ਪੈਂਦਾ। ਵਾਰਡ ਪਤਾ ਨਹੀਂ ਕਿਹਦਾ ਪੈਂਦਾ। ਅਸਲ ਤਾਂ ਵਾਰਡ ਇਹ ਪ੍ਰਧਾਨ ਦਾ ਪੈਂਦਾ, ਜਿਹੜਾ ਹੁਣ ਨਗਰ ਕੌਂਸਲ ਦਾ ਪ੍ਰਧਾਨ ਹੈ ਬੀਬੀ ਸੁਖਜੀਤ ਕੌਰ। ਉਹਨਾਂ ਨੂੰ ਵੀ ਮਿਲੇ ਹੋਣੇ, ਉਹਨਾਂ ਦਾ ਵੀ ਕੋਈ ਪ੍ਰਬੰਧ ਨਹੀਂ ਕੀਤਾ।
ਕੀ ਮੰਗ ਕਰਦੇ ਹੋ ਜੀ ਹੁਣ?
ਅਸੀਂ ਤਾਂ ਮੰਗ ਕਰਦੇ ਵੀ ਇਹਦਾ ਜਿਹੜਾ ਸੀਵਰੇਜ ਦੇ ਪਾਣੀ ਦਾ ਪ੍ਰਬੰਧ ਕਰਕੇ ਗੰਦਾ ਪਾਣੀ ਕੱਢਿਆ ਜਾਵੇ, ਤਾਂ ਜੋ ਜਿਹੜਾ ਲੋਕਾਂ ਨੂੰ ਅੱਜ ਮਹਾਮਾਰੀ ਚੱਲ ਰਹੀ ਹੈ, ਇਹ ਜੀ ਭਿਆਨਕ ਮਹਾਮਾਰੀ ਤੋਂ ਬਚਾਇਆ ਜਾ ਸਕੇ।